ਦੇ ਸਿੱਟੇਵਰ ਲੈਂਡ ਦੇ ਸੀਗੇ ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰ ਵਾਜੀ ਉਹ ਵੀ ਮੋਟਾ ਵਗੈਰਾ ਜਿਹੜਾ ਆਪਸ 'ਚ ਸੀ ਉਹ ਤੋਂ ਵੈਸੋ ਜਿੰਨ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਕਿ ਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਲੰਨੀ ਲੰਨੀ ਕਰਕੇ ਸੌਂ ਰਮ ਤੇ ਉਹਨੇ ਇਹ ਗੁਰਪ੍ਰੀਤਾਂ ਨੂੰ ਦਾ ਤੇ ਉਹਦੇ ਕਿੱਤ ਮਾਰੀ ਸੀਗੀ ਤੇ ਉਹ ਕਰਤੇ ਤੇ ਉਜੀ 7:00 ਵਜਿੰਨ ਕਰਕੇ ਉਹਦੀ ਡੈਥ ਹੋ ਗਈ ਮਾਪ ਦਾ ਕਿੰਨਾ ਕੁ ਬਰੀ ਉਹਦੇ ਕੋ ਬਾਤ ਕੀਤੀ ਤੇ ਇਹਨਾਂ ਵੀ ਆਪਸ ਵਿੱਚ ਹੱਥੋ ਪਾਈ ਹੋਈ ਸੀਗੀ ਦੋਨਾਂ ਦੀ ਰੈਂਕ ਸੀ ਕਿ ਤਰ੍ਹਾਂ ਲਈ ਬਹੁਤ ਜੂੜ ਦਾ ਬਾਤੋ ਪਾਈ ਹੋਈ ਸੀ ਉਹ ਤੇ ਉਸ ਦੌਰਾਨ ਇਹ ਮੁੰਡੇ ਵੀ ਨਹੀਂ ਕਿਰਤ ਪਾਈ ਹੋਈ ਸੀ ਤੇ ਚੱਲਾਈ ਹੋਈ ਸੀ ਤੇ ਉਹਨੇ ਇਹਨੇ ਵਿਆਹ ਕੀਤਾ ਸੀ ਇਹ ਮਾ ਲੜਕੇ ਜੀ ਦਾ ਅੱਜ ਦਾ ਇਹ ਮੁੰਡੇ ਸੀਗੇ ਨੀ ਪਾਰਟੀ ਤੇ ਜਿਹੜਾ ਦੋ ਸੀਗੇ ਮੁੰਡੇ ਦੁੱਧੇ ਗੁਰਪ੍ਰੀਤ ਸਿੰਘ ਉਹ ਤਿੰਨੇ ਜਣੇ ਠੀਕ ਹੈ ਇਹਨਾਂ ਦੇ ਵਿੱਚ ਚਾਰ ਤਾਂ ਜਵਨਾਈ ਦੀ ਸਾਡੇ 17 ਸਾਲ ਦੇ ਨੇ 17 ਸਾਲ ਦੇ ਨੇ ਉਹਨਾਂ ਨੂੰ ਬੰਦ ਕਰੀ ਜਿਹੜਾ ਮੇਨ ਮੁੰਡੇ ਨੇ ਜੀ ਇਹ ਜਵਨਾਈ ਦੀ ਸੀਗੇ ਉਹ ਕੰਦਾ ਜਾਉਂਦਾ ਯਾ ਇੱਕ ਮੁੰਡਾ ਪੰਜਵਾਂ ਜੀ ਦਾ ਨਾਮ ਉਰੂਦੀ ਉਮਰ ਜਿਗਿਆ 3 ਸਾਲ ਦੀ ਉਹ ਦੇ ਦਿੱਤਾ ਜੀ ਹਾਂਜੀ ਉਹਨਾਂ ਨੂੰ ਪੇਸ਼ ਕੀਤਾ ਜੋ ਪਿੰਚੀ ਪਿੰਚੀ ਦੇ ਨਾਲ ਆਇਆ ਸੀ ਉਹ ਨਹੀਂ ਉਹ ਨਾ ਕੋਈ ਉਹ ਆਪਕੋ ਸਪੈਂਡ ਸੀਗੇ ਉਹ ਉਹਨਾਂ ਦੇ ਫੈਨ ਕਿਉਂ ਐਸੇ ਡਾਊਟ ਸੀਗਾ ਵੀ ਇਹ ਨਾਮ ਲਾ ਕੇ ਵੀ ਉਹਨਾਂ ਵਰ ਨੂੰ ਕਾਰੋ ਦਿੱਤੀ ਗਈ ਹੈ ਪਰ ਇਦਾਂ ਦੀ ਕੋਈ ਗੱਲ ਨਹੀਂ ਉਹਨੇ ਆਪਕੋ ਦੋ ਦਿੱਤੇ ਦੋ ਫਰੀਟ ਫੈਕਟਰੀ ਦੇ ਲੱਗੇ ਹੋਏ ਨੇ ਤੇ ਇੱਕ ਮੁੰਡਾ ਨਾਲ ਤੇ ਕੀ ਹੈ ਬੈਟਰੀ ਮਿਲ ਕੇ ਆਇਆ ਉਹ ਵੀ ਅੰਦਰ ਜਿਹੜੀ ਕਿਹਾ ਮੁੰਡਾ ਕੋਈ ਕੋਈ ਤਾਂ ਲਿਖੀ ਪੁਰਲਾ ਨੰਬਰ 2 ਇਸ ਰਿਪੋਰਟ ਸਰਪ ਕੋਈ ਆਪਕੋ ਦੇ ਵਿੱਚ ਖੈਵਾਜੀ ਹੋਣ ਦਾ ਆਪਣਾ ਉਹਦਾ ਬੱਚਿਆ ਸੀ ਇਹਨਾਂ ਦਾ ਰੂਲ ਲੈ ਰਿਹਾ ਸੀ ਕੋਲ ਮੇਰਾ ਤੇ ਇਹਨੂੰ ਟਕਰਾਰ ਮਾਜੀ ਹੂਮ ਕਰਕੇ ਅਚਨ ਚੇਤ ਲੜਾਈ ਹੋਈ ਉਹ ਪਹਿਲਾਂ ਮਤਲਬ ਇਹਨੂੰ ਯਾ ਕੋਈ ਜਾਣ ਪਛਾਨ ਨਹੀਂ ਸੀ। ਕੰਮਲਾ ਜੀ ਪਰਚ ਸਿਗਰ ਦੇ ਕੋਲ ਨੂੰ ਲੈ ਕੇ ਪਰਚ ਮਾਰੀ ਸੀ ਉਹ ਬਰਪੇ ਤੇ ਉਹਦੀ ਇਹ ਬੱਥੀ ਜਿ ਲੱਗੀ ਹੋਈ ਸੀ ਬੈਕ ਸਾਈਡ ਤੇ। ਹਾਂ ਜੀ ਹਾਂ ਨੰਨੀ ਉਹਦੇ ਪਹਿਲਾਂ ਲੜਾਈ ਚ ਗੜੇ ਮੰਗਦੇ ਅੱਗੇ। ਉਹਨੂੰ ਪਰਚ ਵੀ ਕਰੀ। ਇੰਨਾ ਮੈਂ ਜਿਹੜਾ ਤਾਂ ਮੁੰਡਾ ਕਕਰਾਮ ਸੀਗਾ ਜੀ ਉਹਦੇ ਦਾ ਦੋ ਦਿਨਾਂ ਤੋਂ ਸਮਾਂ ਨਿੱਕਾ ਜਿਹੜਾ ਗੁੱਗਨੇ ਮੁੰਡੇ ਜਿਹਨਾਂ ਨੇ ਉਹ ਕੋਈ ਫੇਸਰ ਨਹੀਂ ਮਿਲਨੀ ਸੀ ਤੇ ਉਹਨਾਂ ਦਾ ਉਹ ਬਦਲ ਨਹੀਂ ਉਹਨਾਂ ਮਰੀ ਹੈ ਕਿੰਨਾ ਕੁ ਚਪਾਈ ਦਿੱਤੀ ਤੇ ਕਿੰਨਾ ਚਿਰ ਦੇ ਦੇਣ ਦੋ ਇਹਨੂੰ ਕੱਟ ਰਿਹਾ ਨਹੀਂ ਤੇ ਪਰ ਯਾਰ ਬਦਾਂ ਦੇਖੋ ਜੀ ਬੱਚੇ ਅੱਜ ਕੱਲੋ ਦਾ ਜਿਹੜੇ ਸੋਸ਼ਲ ਮੀਡੀਆ ਤੇ ਸੋ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਬਹੁਤ ਅਗਰੈਸਿਵ ਨੈਚਰ ਦੇ ਡਿਜੀਟਲ ਲਾਈਟ ਵਗੈਰਾ ਵੀ ਹੈ ਤਾਂ ਬਹੁਤ ਬੱਚੇ ਅਗਰੈਸਿਵ ਨੈਚਰ ਬਹੁਤ ਹੋ ਜਾਂਦੇ। ਤੇ ਪੇਰੈਂਟਸ ਹੁੰਦਾ ਮੇਰੀ ਇਹੀ ਕੋ ਹਦਾਇਤਾਂ ਵੀ ਇਹਨਾਂ ਨੂੰ ਲੋਕ ਧਿਆਨ ਦਿੱਤਾ ਜਾਵੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਕਿਤੇ ਇਹਨਾਂ ਨੂੰ ਕਿਤੇ ਜਾਂਦੇ ਨੇ। ਲੇਟ ਨਾਈਟ ਇਹਨਾਂ ਨੂੰ ਘਰੋਂ ਮਾਣ ਨਹੀਂ ਕੀਤਾ ਜਾਵੇ ਤਾਂ ਜੋ ਕਰਾਣੀ ਨੂੰ ਘਰ ਤੋਂ ਘਰ ਤੱਕ ਪਹੁੰਚੇ।